ਵਿਧਾਨ ਸਭਾ ਪੱਛਮੀ ਅਤੇ ਉਹਨਾਂ ਦੀ ਵਾਈਫ ਜਿਹੜੀ ਹੈਗੀ ਆ, ਉਹਨਾਂ ਨੂੰ ਪੁਲਿਸ ਨੇ ਇਲੀਗਲੀ ਡਿਟੇਨ ਕਰ ਲਿਆ। ਜਦੋਂ ਮੈਂ ਪੁੱਛਿਆ ਕਿ ਡਿਟੇਨ ਕਰਨ ਦਾ ਕਾਰਨ ਕੀ ਹੈ, ਉਹ ਕਹਿੰਦੇ ਜੀ ਕਿ ਜਿੱਥੇ ਗੈਰ ਕਾਨੂੰਨੀ ਤਰੀਕੇ ਨਾਲ ਆਪਣੇ ਭਗਵੰਤ ਮਾਨ ਜੀ ਜਾਂ ਜੋ ਵੀ ਉਹਨਾਂ ਮੰਤਰੀ ਆ, ਉਹਨਾਂ ਨੇ ਇੱਕ ਕੋਰਡਨ ਕੀਤਾ ਹੋਇਆ ਸੀ ਏਰੀਆ ਤਾਂ ਜੋ ਉੱਥੇ ਕੋਈ ਰੈਲੀ ਕੀਤੀ ਜਾ ਸਕੇ, ਤੇ ਸਰ ਸਰਬਜੀਤ ਸਿੰਘ ਹੋਰਾਂ ਨੇ, ਵਕੀਲ ਸਾਹਿਬ ਨੇ ਉਹਨੂੰ ਆਬਜੈਕਸ਼ਨ ਕੀਤੀ ਤੇ ਵੀਡੀਓ ਬਣਾਉਣ ਲੱਗ ਪਏ। ਜਦੋਂ ਵੀਡੀਓ ਬਣਾਉਣ ਲੱਗ ਪਏ ਤਾਂ ਐਸਐਚਓ ਹੈਬੋਵਾਲ, ਮੈਨੂੰ ਨਾਮ ਨਹੀਂ ਪਤਾ ਉਹਦਾ ਕੀ ਹੈ, ਉਹਨਾਂ ਨੇ ਚੱਕ ਕੇ ਦੋਨਾਂ ਨੂੰ ਅਰੈਸਟ ਕਰ ਲਿਆ। ਅਰੈਸਟ ਕਰਕੇ ਉੱਥੇ ਪੁਲਿਸ ਸਟੇਸ਼ਨ ਲੈ ਗਏ ਹੈਬੋਵਾਲ ਦੇ ਵਿੱਚ। ਮੈਨੂੰ ਕਾਫੀ, ਕਿਉਂਕਿ ਮੈਂ ਦੂਰ ਬੈਠਾ ਸ਼ਾਮ ਸੁਖਮਨੀ ਇਨਕਲੇਵ ਦੇ ਵਿੱਚ, ਮੈਂ ਇਮੀਡੀਏਟਲੀ ਸੀਪੀ ਸਾਹਿਬ ਨੂੰ ਫੋਨ ਕੀਤਾ। ਆਹ ਰਿਕਾਰਡਿੰਗ ਹੈ ਸੀਪੀ ਸਾਹਿਬ ਦੀ, ਮੈਂ ਤੁਹਾਨੂੰ ਪੇਸ਼ ਕਰਨ ਲੱਗਾ। ਜਿਹੜਾ ਸੀਪੀ ਸਾਹਿਬ ਨਾਲ ਕੋਈ ਹਿੰਦੀ 'ਚ ਗੱਲ ਕਰਦਾ ਤੇ ਮੈਨੂੰ ਵੀ ਹਿੰਦੀ 'ਚ ਗੱਲ ਕਰਨੀ ਪਈ ਤੇ ਮੈਂ ਹਿੰਦੀ 'ਚ ਗੱਲ ਕਰਕੇ ਤੁਹਾਨੂੰ ਦਿਖਾਣਾ। क्या नाम है, भगवंत मान की कोई रैली होगी, कोई रोड उन्होंने बंद की होगी, उन्होंने कोशिश कर ली कि हमने रोड बंद की है। उसकी वाइफ साथ में थी, भाई हमें रास्ता आपको पास परमिशन नहीं है तो हमें दो परमिशन, जो भी उनका लॉयर्स का होता है। तो बात होने पर वो आपके एसएचओ हैबोवाल ने, हमारे लॉयर हैं सरबजीत सिंह और उनकी वाइफ है, दोनों को डिटेन कर दिया। ये क्या डेमोक्रेसी हुई भाई? हाँ बताइए, इमीडिएट छोड़ी नहीं तो बाहर सारी आ रही है वहां पे, मैं भी आ रहा हूँ अभी बताइए। ਆਹ ਕੁਐਸਚਨ ਕੀਤਾ ਮੈਂ ਸੀਪੀ ਸਾਹਿਬ ਨੂੰ ਤੇ ਸੀਪੀ ਸਾਹਿਬ ਕਹਿੰਦੇ ਮੈਂ ਇਮੀਡੀਏਟ ਛਡਾਨਾ। ਉਸ ਤੋਂ ਬਾਅਦ ਮੈਂ ਐਸਐਚਓ ਨੂੰ ਕਾਲ ਕੀਤੀ ਤੇ ਐਸਐਚਓ ਕੀ ਕਹਿੰਦੇ ਆ, ਆ ਸੁਣੋ।
ਅਕੋਰਡਿੰਗ ਟੂ ਉਹਦੇ ਪੁੱਛਗਿੱਛ ਕਰ ਰਹੇ ਵੀ ਉਹਨਾਂ ਨੇ ਕਿਉਂ ਕੀਤਾ, ਉਹਨੇ ਆਊਟਰ ਕਾਰਡਨ ਤੇ ਇੰਟਰ ਕਾਰਡਨ।
ਕਿਉਂ ਨਹੀਂ ਕੀਤਾ ਹੈ? He is a lawyer, ਉਹ ਐਡਵੋਕੇਟ ਹੈ। ਉਹਨਾਂ ਨੇ ਸਭ ਰਾਈਟ, ਡੈਮੋਕ੍ਰੇਸੀ ਰਾਈਟ ਕਿਹਾ ਹੈਗਾ ਵਾ ਕਿ ਤੁਸੀਂ ਗਲਤ ਤਰੀਕੇ ਡਿਟੇਨ ਕਿਉਂ ਕੀਤਾ ਜੀ? ਜੇ ਉਹਨਾਂ ਨੇ ਸਵਾਲ ਪੁੱਛ ਲਿਆ ਉਹਨਾਂ ਨੂੰ ਕਿ ਤੁਸੀਂ ਗਲਤ ਤਰੀਕੇ ਨਾਲ ਕੀਤੀ ਹੈ।
ਅਸੀਂ ਆਪਣੀ ਜੋ ਉਹਨਾਂ ਨੇ ਉੱਥੇ ਕੀਤਾ ਹੈਗਾ ਜੀ, ਅਕੋਰਡਿੰਗ ਟੂ ਉਹਦੇ ਪੁੱਛਗਿੱਛ ਕਰ ਰਹੇ ਵੀ ਉਹਨਾਂ ਨੇ ਕਿਉਂ ਕੀਤਾ, ਉਹਨੇ ਆਊਟਰ ਕਾਰਡਨ ਤੇ ਇੰਟਰ ਕਾਰਡਨ।
ਕਿਉਂ ਨਹੀਂ ਕੀਤਾ ਹੈ? He is a lawyer, ਉਹ ਐਡਵੋਕੇਟ ਹੈ। ਉਹਨਾਂ ਨੇ ਸਭ ਰਾਈਟ, ਡੈਮੋਕ੍ਰੇਸੀ ਰਾਈਟ ਕਿਹਾ ਹੈਗਾ ਵਾ ਕਿ ਤੁਸੀਂ ਗਲਤ ਤਰੀਕੇ ਨਾਲ ਸੜਕ ਘੇਰੀ ਹੈ।
He is a lawyer, I am SHO of the police station.
ਕੋਈ ਗੱਲ ਨਹੀਂ, ਐਸਐਚਓ ਸਾਹਿਬ, ਆਪਾਂ ਲਾਅ ਨੂੰ ਆਪਾਂ ਤੋੜ ਨਹੀਂ ਸਕਦੇ। ਉਹਨਾਂ ਲਾਅ ਨਹੀਂ ਤੋੜਿਆ ਉਹਨਾਂ ਨੇ। ਜੇ ਉਹਨਾਂ ਲਾਅ ਤੋੜਿਆ ਤਾਂ ਗੱਲ ਕਰੋ, ਜੇ ਲਾਅ ਤੋੜਿਆ ਤਾਂ ਗੱਲ ਕਰੋ।
ਮੈਂ
ਜੇ ਕਿਸੇ ਵੀ ਕਿਸਮ ਦੀ ਗੱਲ ਸੁਣ ਲਓ, ਲਾਈਵ ਹੋਏ ਹੈਗੇ ਆ, ਇਹਦਾ ਮਤਲਬ ਆਪਾਂ ਜਿਹੜਾ ਹੈਗਾ ਲਾਈਵ ਹੋਣ ਦਾ ਜਿਹੜਾ ਗਲਤ ਹੈਗਾ ਵਾ।
ਕਹਿੰਦੇ ਕਿਸੇ ਨੂੰ ਕੋਈ ਲਾਈਵ ਹੋਵੇ, ਪਰ ਕੋਈ ਵੀ ਬੰਦਾ ਮੈਨੂੰ ਪੁੱਛੇ ਬਗੈਰ, ਮੈਂ ਉੱਥੇ ਸਿਕਿਉਰਿਟੀ ਇੰਚਾਰਜ ਹੈਗਾ, ਉੱਥੇ ਡੀਡੀਐਫਐਮ ਦੀ ਗੇਟ ਦੀ ਔਰ ਆਊਟਰ ਕੋਰਡਨ ਦੀ ਪਿਕਸ ਲੈ ਸਕਦਾ ਹੈ ਮੁਲਾਜ਼ਮਾਂ ਦੀ?
ਮੇਰੀ ਗੱਲ ਸੁਣ ਲਓ, ਇਹ ਕੋਈ ਇਹ ਨਾ ਇਹ ਨੈਸ਼ਨਲ ਸਿਕਿਉਰਿਟੀ ਨਹੀਂ ਹੈਗੀ, ਇਹ ਸਿਕਿਉਰਿਟੀ ਵਾਲਾ ਇਸ਼ੂ ਨਹੀਂ ਹੈ, ਜੈਨੀ ਸਿਕਿਉਰਿਟੀ ਵਾਲਾ ਇਸ਼ੂ ਹੈ। ਸੀਐਮ ਸਾਹਿਬ ਨੂੰ ਕਹੋ ਰੈਲੀਆਂ ਬੰਦ ਕਰ ਦੇਣ, ਇੱਥੇ ਕਿਉਂ ਆਉਂਦੇ?
ਵੀ ਬੰਦਾ ਮੈਨੂੰ ਪੁੱਛੇ ਬਗੈਰ, ਮੈਂ ਉੱਥੇ ਸਿਕਿਉਰਿਟੀ ਇੰਚਾਰਜ ਹੈਗਾ, ਉੱਥੇ ਡੀਡੀਐਫਐਮ ਦੀ ਗੇਟ ਦੀ ਔਰ ਆਊਟਰ ਕੋਰਟ ਦੀ ਪਿਕਸ ਲੈ ਸਕਦਾ ਇਹ ਮੁਲਾਜ਼ਮਾਂ ਦੀ?
ਮੇਰੀ ਗੱਲ ਸੁਣ ਲਓ। ਸੋ ਐਸਐਚਓ ਦਾ ਇਹ ਕਹਿਣਾ ਹੈ ਕਿ ਮੇਰੇ ਪੁੱਛੇ ਬਗੈਰ ਕੋਈ ਕੰਮ ਨਹੀਂ ਹੋ ਸਕਦਾ। ਇੱਕ ਹੁਣ ਡੈਮੋਕ੍ਰੇਸੀ ਹੈ, ਡੈਮੋਕ੍ਰੇਸੀ ਦੇ ਵਿੱਚ ਜੇ ਕੋਈ ਵਕੀਲ ਜਾਂ ਕੋਈ ਵੀ ਬੰਦਾ ਐਕਸਪੋਜ਼ ਕਰਦਾ ਇਹਨਾਂ ਦੇ ਇਲੀਗਲ ਐਕਟਸ ਨੂੰ, ਗੈਰ ਕਾਨੂੰਨੀ ਐਕਟਾਂ ਨੂੰ, ਇਹਦਾ ਮਤਲਬ ਜਿਹੜੇ ਆ ਇਹਨਾਂ ਦੇ ਕੰਮ ਕਰਦੇ ਆ, ਤਾਂ ਪੁਲਿਸ ਜਿਹੜੀ ਹੈਗੀ ਆ ਉਹ ਤੋਂ ਵੱਡੇ ਗੈਰ ਕਾਨੂੰਨੀ ਕੰਮ ਕਰਕੇ ਅਰੈਸਟ ਕਰੂਗੀ। ਮੈਂ ਇਦਾਂ ਦਾ ਧੱਕਾਸ਼ਾਹੀ ਅਜੇ ਤੱਕ ਨਹੀਂ ਦੇਖੀ। ਮੈਂ ਪਹਿਲੇ ਹੀ ਬਹੁਤ ਸੀਐਮ ਦੇਖ ਚੁੱਕਿਆ ਹੈਗਾ, ਲੇਕਿਨ ਆਹ ਕੰਮ ਪਹਿਲੀ ਵਾਰ ਹੋਇਆ ਹੈ ਕਿ ਜਿੱਥੇ ਆਮ ਜਨਤਾ ਨੂੰ ਜਿੱਥੇ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ, ਉੱਥੇ ਨਾਲ ਦੀ ਨਾਲ ਜਿਹੜੇ ਵਕੀਲ ਹੈਗੇ ਆ, ਅਗਰ ਉਹਨਾਂ ਐਕਸਪੋਜ਼ ਕਰਦੇ ਆ। ਇੱਕ ਮੇਲ ਐਸਐਚਓ ਨੇ ਸਾਡੇ ਇੱਕ ਲਾਇਰ ਸਰਬਜੀਤ ਸਿੰਘ ਅਤੇ ਉਹਦੀ ਵਾਈਫ, ਜਿਹਨੂੰ ਉਹ ਅਰੈਸਟ ਵੀ ਨਹੀਂ ਕਰ ਸਕਦੇ, ਡਿਟੇਨ ਵੀ ਨਹੀਂ ਕਰ ਸਕਦੇ, ਉਹਨਾਂ ਨੂੰ ਚੱਕ ਕੇ ਪੁਲਿਸ ਸਟੇਸ਼ਨ ਲੈ ਗਏ ਆ। ਹੁਣ ਇਦਾਂ ਦੇ ਗੈਰ ਕਾਨੂੰਨੀ ਕੰਮਾਂ ਦੇ ਖਿਲਾਫ ਆ ਸੰਜੀਵ ਜਿਹੜੇ ਹੈਗੇ ਨੇ, ਮਿਸਟਰ ਅਰੋੜਾ, ਸੰਜੀਵ ਅਰੋੜਾ ਜੋ ਵੀ ਹੈਗਾ, ਜੇ ਅੱਜ ਇਹ ਕੰਮ ਕਰਾਉਂਦੇ ਪਏ ਆ ਤੇ ਕੱਲ ਅਸੈਂਬਲੀ ਦੀ ਚੋਣ ਲੜਦੇ ਪਏ ਆ, ਲੁਧਿਆਣੇ ਨਾਲ ਕੀ ਧੱਕਾ ਕਰਨਗੇ, ਆਮ ਜਨਤਾ ਨਾਲ ਕੀ ਧੱਕਾ ਕਰਨਗੇ? ਸੋ ਲੋੜ ਹੈਗੀ ਆ ਸੂਝਵਾਨ ਵੋਟਰੋ, ਅੱਜ ਸਾਰੇ ਪੁਲਿਸ ਸਟੇਸ਼ਨ ਹੈਬੋਵਾਲ ਪਹੁੰਚੀਏ ਤੇ ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ ਤੇ ਗੈਰ ਕਾਨੂੰਨ ਦੀ ਉਲੰਘਣਾ ਕਰਦੇ ਹੋਏ ਐਸਐਚਓ ਹੈਬੋਵਾਲ ਨੇ ਜਿਹੜੇ ਬੰਦੇ ਅਰੈਸਟ ਕੀਤੇ, ਆਪਾਂ ਨੂੰ ਛੁਡਾਈਏ। ਸਾਰੇ ਲਾਇਰਸ ਬ੍ਰਦਰ ਲੁਧਿਆਣੇ ਵਾਲਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਸਾਰੇ ਪੁਲਿਸ ਸਟੇਸ਼ਨ ਹੈਬੋਵਾਲ ਪਹੁੰਚੋ ਤੇ ਇਹਨਾਂ ਗੈਰ ਕਾਨੂੰਨੀ ਜਿਹੜਾ ਕੰਮ ਕਰਦੇ ਪਏ ਆ ਪੁਲਿਸ ਵਾਲੇ, ਉਹ ਸਰਕਾਰ ਕਰ ਰਹੀ ਹੈ, ਇਹਨਾਂ ਨੂੰ ਆਪਾਂ ਠੀਕ ਕਰੀਏ ਤੇ ਇਹਨਾਂ ਦੇ ਖਿਲਾਫ ਆਪਾਂ ਆਵਾਜ਼ ਬੁਲੰਦ ਕਰੀਏ। ਬਹੁਤ ਬਹੁਤ ਧੰਨਵਾਦ।